ਪਾਕਿਸਤਾਨ ਤੇ ਇੰਡੀਆ ਵਿਚਕਾਰ ਜੋ ਟੈਨਸ਼ਨ ਵਧੀ ਹੈ ਆਪਰੇਸ਼ਨ ਸਿੰਦੂਰ ਦੇ ਚੱਲਦੇ, ਉਸ ਨੂੰ ਲੈ ਕੇ ਇਹ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। 7 ਮਈ ਯਾਨੀ ਬੀਤੇ ਕੱਲ੍ਹ ਇਹ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ 16 ਏਅਰਪੋਰਟ ਜਿਹੜੇ ਹੈ ਉਹਨਾਂ ਨੂੰ ਲੈ ਕੇ। ਇਹਨੂੰ ਲੈ ਕੇ ਕੀ ਅਪਡੇਟ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਜੇਕਰ ਤੁਸੀਂ ਟਿਕਟ ਕਰਵਾਈ ਹੈ ਜਾਂ ਕਰਵਾਉਣ ਵਾਲੇ ਸੀਗੇ, ਜਾਂ ਫਿਰ ਤੁਸੀਂ ਕਰਵਾਉਣ ਬਾਰੇ ਸੋਚ ਰਹੇ ਹੋ, ਜਾਂ ਫਿਰ ਜਿਹਨੇ ਟਿਕਟ ਕਰਾਈ ਹੈ ਕੀ ਉਹ ਕੈਂਸਲ ਹੀ ਹੋਵੇਗੀ ਜਾਂ ਕੋਈ ਹੋਰ ਵੀ ਆਪਸ਼ਨ ਹੈਗਾ ਹੈ, ਉਸ ਬਾਰੇ ਡਿਸਕਸ਼ਨ ਕਰਾਂਗੇ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਗੱਲ ਕਰਦੇ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਇੰਡੀਆ ਨੇ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਹੈ ਆਪਣੇ ਉਹਨਾਂ ਟਰੈਵਲਰ ਵਾਸਤੇ ਜਿਨ੍ਹਾਂ ਨੇ ਇੰਡੀਆ ਦੇ ਕੁਝ ਡੋਮੈਸਟਿਕ ਤੇ ਇੰਟਰਨੈਸ਼ਨਲ ਜਿਹੜੇ ਏਅਰਪੋਰਟ ਹੈ ਦਿੱਲੀ ਨੂੰ ਛੱਡ ਕੇ, ਉਹਨਾਂ ਤੋਂ ਜੇਕਰ ਉਹਨਾਂ ਨੇ ਫਲਾਈਟ ਕੀਤੀ ਹੋਈ ਹੈ, ਭਾਵੇਂ ਕਿਸੇ ਨੇ ਕੈਨੇਡਾ ਦੇ ਲਈ ਕੀਤੀ ਹੈ, ਭਾਵੇਂ ਕਿਸੇ ਨੇ ਯੂਰਪ ਦੀ ਕਿਸੇ ਕੰਟਰੀ ਲਈ ਕੀਤੀ ਹੈ, ਭਾਵੇਂ ਕਿਸੇ ਨੇ ਦੁਬਈ ਲਈ ਕੀਤੀ ਹੈ, ਯਾਨੀ ਅਰਬ ਕੰਟਰੀਜ਼ ਵਾਸਤੇ ਕੀਤੀ ਹੈ, ਉਹਨਾਂ ਸਾਰਿਆਂ ਵਾਸਤੇ ਇਹ ਟਰੈਵਲ ਐਡਵਾਈਜ਼ਰੀ ਹੈ। ਯਾਨੀ ਕਿ ਤੁਸੀਂ ਇੰਡੀਆ ਤੋਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਹਵਾਈ ਸਫ਼ਰ ਜੇਕਰ ਕਰਨਾ ਹੈਗਾ ਹੈ, ਤੁਹਾਡੀ ਫਲਾਈਟ ਜੇਕਰ ਦਿੱਲੀ ਤੋਂ ਨਹੀਂ ਹੈਗੀ, ਦਿੱਲੀ ਤੋਂ ਇਲਾਵਾ ਕਿਸੇ ਹੋਰ ਖੇਤਰ ਤੋਂ ਹੈਗੀ ਹੈ, ਤਾਂ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਇਹਨਾਂ ਏਅਰਪੋਰਟ ਦੇ ਨਾਮ ਸੁਣਨਾ। 16 ਏਅਰਪੋਰਟ ਹੈ ਜਿਨ੍ਹਾਂ ਨੂੰ ਇਹ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਤੇ ਸਲਾਹ ਦਿੱਤੀ ਗਈ ਹੈ ਕਿ ਭਈ ਜਿਹੜੇ ਇਹਨਾਂ ਦੇ ਕਸਟਮਰ ਨੇ ਜਾਂ ਜਿਨ੍ਹਾਂ ਨੇ ਇੱਥੋਂ ਫਲਾਈਟ ਕਰਾਈ ਹੈ, ਉਹ ਜਾਂ ਤਾਂ ਆਪਣੀ ਫਲਾਈਟ ਜਿਹੜੀ ਹੈ ਉਹਨੂੰ ਰੀਸਕੇਜੂਅਲ ਕਰ ਲੈਣ ਫ੍ਰੀ ਆਫ ਕਾਸਟ, ਬਿਨਾਂ ਕਿਸੇ ਵੀ ਐਕਸਟਰਾ ਚਾਰਜ ਤੋਂ, ਜਾਂ ਫਿਰ ਉਹ ਫੁੱਲ ਰਿਫੰਡ ਲੈ ਸਕਦੇ ਨੇ ਕੈਂਸਲ ਕਰਕੇ। ਤੇ ਜਿਹੜਾ ਫੁੱਲ ਰਿਫੰਡ ਲੈ ਸਕਦੇ ਨੇ, ਉਹਦੇ ਵਾਸਤੇ ਤੁਸੀਂ ਟਿਕਟ ਨੂੰ ਕੈਂਸਲ ਕਰਨਾ। ਜੇਕਰ ਕਿਸੇ ਤਰੀਕੇ ਦੀ ਤੁਹਾਡੀ ਕਨਫਿਊਜ਼ਨ ਹੁੰਦੀ ਹੈ, ਕੋਈ ਵੀ ਕਨਫਿਊਜ਼ਨ ਆਉਂਦੀ ਹੈ, ਤਾਂ ਵੈਬਸਾਈਟ ਜਿਹੜੀ ਹੈ ਮੈਂਸ਼ਨ ਕੀਤੀ ਹੋਈ ਹੈ ਸਕਰੀਨਸ਼ਾਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਸਿਰਫ ਇਸ ਵੈਬਸਾਈਟ ਦੇ ਉੱਤੇ ਜਾਣਾ ਹੈ, HTTP, ਠੀਕ ਹੈ, airindia.com, ਠੀਕ ਹੈ। ਇਸ ਵੈਬਸਾਈਟ ਦੇ ਉੱਤੇ ਤੁਸੀਂ ਜਾਣਾ ਹੈ, ਜਾ ਕੇ ਤੇ ਆਪਣੀ ਜਿਹੜੀ ਫਲਾਈਟ ਹੈ ਉਹਨੂੰ ਰੀਸਕੇਜੂਅਲ ਕਰ ਸਕਦੇ ਹੈਗੇ ਹੋ। ਉਸ ਤੋਂ ਇਲਾਵਾ ਦੋ ਨੰਬਰ ਮੈਂਸ਼ਨ ਕਰ ਰਿਹਾ, 011 693 293 33। ਦੂਜਾ ਨੰਬਰ ਹੈ 011 693 299 99। ਹੁਣ ਮੈਂ ਇਹਨੂੰ ਇੱਕ ਵਾਰ ਇੰਗਲਿਸ਼ 'ਚ ਰਿਪੀਟ ਕਰ ਦਿੰਨਾ, 011 693 29333, ਤੇ ਦੂਜਾ ਨੰਬਰ ਹੈ 011 693 2 4 ਟਾਈਮ 9 ਹੈ ਲਾਸਟ ਦੇ ਵਿੱਚ, ਠੀਕ ਹੈ। ਇਹਨਾਂ ਨੰਬਰਸ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਆਪਣੀ ਜਿਹੜੀ ਹੈ ਉਹ ਸ਼ਿਫਟ ਕਰ ਸਕਦੇ ਹੈਗੇ ਹੋ। 10 ਮਈ ਤੱਕ ਜਿਹੜਾ ਹੈ ਉਹ ਇੱਥੇ ਫਿਲਹਾਲ ਜਿਹੜੀਆਂ ਨੇ, 10 ਮਈ ਤੱਕ ਜਿਹੜਾ ਉਹ ਡਿਸੀਜਨ ਲਿਆ ਗਿਆ ਕਿ ਭਈ ਇੱਥੋਂ ਫਲਾਈਟਸ ਜਿਹੜੀਆਂ ਉਹ ਉਡਾਨ ਨਹੀਂ ਭਰਨਗੀਆਂ। ਉਸ ਤੋਂ ਬਾਅਦ ਨੈਕਸਟ ਫੈਸਲਾ ਜਿਹੜਾ ਵਾ ਉਹ ਲਿਆ ਜਾ ਸਕਦਾ ਹੈ ਆਉਣ ਵਾਲੇ ਟਾਈਮ ਦੇ ਉੱਤੇ। ਹੁਣ ਜਿਹੜੇ ਏਅਰਪੋਰਟ ਹੈ ਉਹਨਾਂ ਦਾ ਨਾਮ ਮੈਂ ਤੁਹਾਡੇ ਨਾਲ ਇੱਕ ਵਾਰੀ ਡਿਸਕਸ ਕਰ ਦਵਾਂ।
ਪੰਜਾਬ ਦੇ ਖਾਸ ਕਰਕੇ ਜਿਹੜੇ ਵੱਡੇ ਤਿੰਨ ਏਅਰਪੋਰਟ ਨੇ, ਅੰਮ੍ਰਿਤਸਰ ਜਿੱਥੋਂ ਸਭ ਤੋਂ ਜ਼ਿਆਦਾ ਕਹਿ ਸਕਦੇ ਆ ਕਿ ਸਵਾਰੀਆਂ ਜਾਂਦੀਆਂ ਨੇ ਜਾਂ ਟਰੈਵਲਰ ਜਾਂਦੇ ਨੇ, ਭਾਵੇਂ ਕੈਨੇਡਾ ਦੇ ਲਈ ਜਾਣਾ ਹੋਵੇ, ਯੂਐਸ ਦੇ ਲਈ ਜਾਣਾ ਹੋਵੇ ਜਾਂ ਹੋਰ ਕਿਸੇ ਕੰਟਰੀ ਦੇ ਲਈ ਜਾਣਾ ਹੋਵੇ, ਤਾਂ ਅੰਮ੍ਰਿਤਸਰ ਜਿਹੜਾ ਵਾ ਉਹ ਦਿੱਲੀ ਤੋਂ ਬਾਅਦ ਸਭ ਤੋਂ ਜ਼ਿਆਦਾ ਹਲਚਲ ਵਾਲਾ ਜਿਹੜਾ ਉਹ ਮੰਨਿਆ ਜਾਂਦਾ ਹੈ ਏਅਰਪੋਰਟ। ਅੰਮ੍ਰਿਤਸਰ ਏਅਰਪੋਰਟ ਬੰਦ ਰਹੇਗਾ, ਪਠਾਨਕੋਟ ਏਅਰਪੋਰਟ ਬੰਦ ਰਹੇਗਾ, ਚੰਡੀਗੜ੍ਹ ਏਅਰਪੋਰਟ ਬੰਦ ਰਹੇਗਾ, ਬਠਿੰਡਾ ਏਅਰਪੋਰਟ ਜਿਹੜਾ ਉਹ ਬੰਦ ਰਹਿਣ ਵਾਲਾ ਹੈ। ਉਸ ਤੋਂ ਇਲਾਵਾ ਲੇਹ, ਦੋਸ, ਸ਼੍ਰੀਨਗਰ, ਜੰਮੂ, ਉਸ ਤੋਂ ਬਾਅਦ ਜੋਧਪੁਰ, ਜੈਸਲਮੇਰ, ਜਾਮਨਗਰ, ਭੁਜ, ਧਰਮਸ਼ਾਲਾ, ਸ਼ਿਮਲਾ, ਰਾਜਕੋਟ ਤੇ ਪੋਰਬੰਦਰ। ਇਹ ਉਹ 16 ਏਅਰਪੋਰਟ ਦੇ ਨਾਮ ਹੈ ਜਿਹੜੇ ਏਅਰਪੋਰਟ ਜਿਹੜੇ ਆ ਉਹ ਕਲੋਜ਼ ਰਹਿਣੇ ਹੈਗੇ ਆ 7 ਮਈ ਤੋਂ ਲੈ ਕੇ 10 ਮਈ ਤੱਕ। ਉਸ ਤੋਂ ਬਾਅਦ ਜਿਹੜਾ ਵਾ ਉਹ ਨੈਕਸਟ ਨੋਟੀਫਿਕੇਸ਼ਨ ਜਿਹੜਾ ਉਹ ਆ ਸਕਦਾ ਹੈ ਤੇ ਖਾਸ ਕਰਕੇ ਜਿਨ੍ਹਾਂ ਨੇ ਇਨ ਬਿਟਵੀਨ ਟਰੈਵਲ ਕਰਨਾ ਹੈ, ਉਹ ਇਹ ਡਿਸੀਜਨ ਲੈ ਲੈਣ। ਹੁਣ ਦੇਖੋ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ, ਜੇਕਰ ਕਿਸੇ ਦੀ ਇਦਾਂ ਦੀ ਫਲਾਈਟ ਹੈ ਕਿ ਕਿਸੇ ਦੀ ਫਲਾਈਟ ਦਾ ਜਿਹੜਾ ਰੂਟ ਹੈ ਉਹ ਡਾਈਵਰਟ ਕੀਤਾ ਗਿਆ ਜਾਂ ਕੁਝ ਹੋਰ ਹੈ, ਤਾਂ ਤੁਸੀਂ ਇਹ ਜਿਹੜਾ ਹੈਲਪਲਾਈਨ ਨੰਬਰ ਮੈਂ ਤੁਹਾਨੂੰ ਦਿੱਤਾ, ਇੱਥੇ ਜਾ ਕੇ ਆਪਣੀ ਟਿਕਟ ਦੀ ਡਿਟੇਲਸ ਜਿਹੜੀ ਹੈ ਉਹ ਤੁਸੀਂ ਪਾ ਕੇ, ਉਹਦੇ ਵਿੱਚ ਡਿਟੇਲ ਜਿਹੜੀ ਹੈ ਉਹ ਦੱਸ ਕੇ, ਉਹਨਾਂ ਨੂੰ ਫੋਨ ਨੰਬਰ ਦੇ ਉੱਤੇ ਕੰਟੈਕਟ ਕਰਕੇ ਤੇ ਆਪਣੀ ਜਿਹੜਾ ਨਵਾਂ ਤੁਹਾਡਾ ਕੋਈ ਡਾਈਵਰਟ ਕੀਤਾ ਗਿਆ ਰੂਟ ਹੈ ਉਹਦੀ ਜਾਣਕਾਰੀ ਲੈ ਸਕਦੇ ਹੋ। ਨਹੀਂ ਤੇ ਆਪਣੀ ਟਿਕਟ ਕੈਂਸਲ ਵੀ ਤੁਸੀਂ ਕਰ ਸਕਦੇ ਹੋ, ਫੁੱਲ ਰਿਫੰਡ ਮਿਲੇਗਾ। ਜੇਕਰ ਤੁਸੀਂ ਕੈਂਸਲ ਨਹੀਂ ਕਰਨਾ ਚਾਹੁੰਦੇ, ਉਹਨੂੰ ਰੀਸਕੇਜੂਲ ਕਰ ਸਕਦੇ ਹੋ ਬਿਨਾਂ ਕਿਸੇ ਵੀ ਅਮਾਉਂਟ ਭਰੇ ਹੋਏ, ਯਾਨੀ ਕਿ ਬਿਨਾਂ ਵੀ ਕਿਸੇ ਹੋਰ ਪੈਸੇ ਪੇ ਕੀਤੇ ਹੋਏ ਤੁਸੀਂ ਫ੍ਰੀ ਆਫ ਕਾਸਟ ਜਿਹੜਾ ਇਹਨੂੰ ਰੀਸਕੇਜੂਲ ਕਰ ਸਕਦੇ ਹੋ ਇਹ ਜਿਹੜੀਆਂ ਫਲਾਈਟਸ ਨੇ ਉਹਨਾਂ ਨੂੰ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਇਹਨੂੰ ਜ਼ਿਆਦਾ ਜ਼ਿਆਦਾ ਜਰੂਰ ਸ਼ੇਅਰ ਕਰਿਓ। ਕੋਈ ਹੋ ਸਕਦਾ ਵੀਡੀਓ ਦੇਖਣ ਦਾ ਹੋ ਜਿਨ੍ਹਾਂ ਨੂੰ ਇਸ ਚੀਜ਼ ਦੀ ਲੋੜ ਨਾ ਹੋਵੇ, ਪਰ ਕਿਸੇ ਨੂੰ ਲੋੜ ਹੋ ਸਕਦੀ ਹੈ। ਸੋ ਵੱਧ ਤੋਂ ਵੱਧ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।